ਅਸੀਂ ਐਸਕੇਐਮ ਨੂੰ ਲਿਖ ਰਹੇ ਹਾਂ। ਲਗਭਗ ਤਿੰਨ ਚਿੱਠੀਆਂ ਅਸੀਂ ਇਸ ਤੋਂ ਪਹਿਲਾਂ ਵੀ ਚੱਲਦੇ ਮੋਰਚੇ ਵਿੱਚ ਲਿਖੀਆਂ। ਸਾਡੇ ਕੇਐਮਐਮ ਦੀ ਸਮਝ ਹੈਗੀ ਆ ਵੀ ਦੇਖੋ, ਜਿੰਨੇ ਵੱਡੇ ਮਸਲੇ ਆ ਵਰਤਮਾਨ ਸਮੇਂ ਵਿੱਚ, ਲੈਂਡ ਪੂਲਿੰਗ ਪਾਲਿਸੀ, ਇਹਦੋਂ ਅਗਾਂਹ ਬਿਜਲੀ ਬੋਰਡ ਦਾ ਪ੍ਰਾਈਵੇਟੇਸ਼ਨ, ਇਸ ਵੇਲੇ ਅਮਰੀਕਾ ਨਾਲ ਜਿਹੜਾ ਭਾਰਤ ਦਾ ਸਮਝੌਤਾ ਹੋਣ ਜਾ ਰਿਹਾ, ਫ੍ਰੀ ਟ੍ਰੇਡ ਐਗਰੀਮੈਂਟ ਜਿਹਨੂੰ ਕਹਿੰਦੇ ਹੈਗੇ ਆ, ਜਾਂ ਹੋਰ ਪੰਜਾਬ ਦੀਆਂ ਜੁੜੀਆਂ ਹੋਈਆਂ ਮੰਗਾਂ, ਜਿਹੜੀਆਂ ਬਹੁਤ ਵੱਡੀਆਂ ਮੰਗਾਂ ਨੇ, ਉਹਨਾਂ ਮੰਗਾਂ ਤੇ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਸੰਘਰਸ਼ ਕਰਨ ਦੀ ਸਮੇਂ ਦੀ ਲੋੜ ਆ। ਔਰ ਇਹਦੀ ਪਹਿਲ ਕਦਮੀ ਕਰਦਿਆਂ ਹੋਇਆਂ ਜਿਹੜਾ 30 ਦਾ ਟਰੈਕਟਰ ਮਾਰਚ ਸੀਗਾ ਐਸਕੇਐਮ ਦਾ, ਅਸੀਂ ਇਕੱਲਾ ਜ਼ਬਾਨੀ ਕਲਾਮੀ ਨਹੀਂ, ਗਰਾਊਂਡ ਤੇ ਜਾ ਕੇ ਆਪਣਾ ਵੱਡੇ ਵੱਡੇ ਇਕੱਠ ਕਰਕੇ ਟਰੈਕਟਰ ਟਰਾਲੀਆਂ, ਟਰੈਕਟਰਾਂ ਦਾ ਮਾਰਚ ਵਿੱਚ ਸ਼ਾਮਲ ਹੋਏ ਆ। ਔਰ ਅਸੀਂ ਪਹਿਲ ਕਦਮੀ ਕੀਤੀ ਹੈ ਵੀ ਅਸੀਂ ਸਾਂਝੇ ਸੰਘਰਸ਼ਾਂ ਦੇ ਮਦਈ ਹੈਗੇ ਆ। ਔਰ ਦੂਸਰੇ ਰੂਪ ਵਿੱਚ ਗਾਹਾਂ ਐਸਕੇਐਮ ਦੀ ਮੀਟਿੰਗ ਹੈਗੀ ਆ ਸ਼ਾਇਦ ਕੱਲ, ਉਸ ਤੋਂ ਪਹਿਲਾਂ ਅਸੀਂ ਚਿੱਠੀ, ਕਿਉਂਕਿ ਅਸੀਂ ਪਹਿਲੀ ਮੀਟਿੰਗ ਦੇ ਵਿੱਚ ਇਹ ਕਹਿਤਾ ਸੀ ਵੀ ਅਸੀਂ ਤੁਹਾਨੂੰ ਚਿੱਠੀ ਲਿਖਣਾ ਚਾਹੁੰਦੇ ਆ, ਔਰ ਉਹਦੇ ਵਿੱਚ ਅਸੀਂ 26 ਅਗਸਤ 2025 ਨੂੰ ਕਿਸਾਨ ਭਵਨ ਚੰਡੀਗੜ੍ਹ 11 ਵਜੇ ਟਾਈਮ ਦੇ ਰਹੇ ਹਾਂ। ਔਰ ਇਸ ਚਿੱਠੀ ਵਿੱਚ ਇਹ ਵੀ ਮੈਂਸ਼ਨ ਕੀਤਾ ਹੋਇਆ ਵੀ ਜੇ ਡੇਟ ਨੂੰ ਲੈ ਕੇ ਕੋਈ ਮਸਲਾ ਹੋਵੇ, ਉਹਦੇ ਬਾਰੇ ਵੀ ਵਿਚਾਰਿਆ ਜਾ ਸਕਦਾ ਵਾ। ਇਸ ਕਰਕੇ ਅਸੀਂ ਪਹਿਲੇ ਪੜਾਅ ਦੇ ਵਿੱਚ ਐਸਕੇਐਮ ਨੂੰ ਸੱਦਾ ਦੇ ਕੇ ਸਾਂਝੇ ਸੰਘਰਸ਼ਾਂ ਲਈ ਅੱਗੇ ਗੱਲ ਵਧਾਉਣਾ ਚਾਹੁੰਦੇ ਹਾਂ, ਇਸ ਆਸ ਨਾਲ ਵੀ ਇਹ ਪੰਜਾਬ ਦੇ ਲੋਕ ਚਾਹੁੰਦੇ ਨੇ, ਪੰਜਾਬ ਦੇ ਕਿਸਾਨ, ਮਜ਼ਦੂਰ, ਆਮ ਆਵਾਮ ਚਾਹੁੰਦੀ ਆ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਕਰਨ। ਇਹ ਉਹਨਾਂ ਦੀ ਸਮਝ ਹੈਗੀ ਆ। ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਇਹ ਤੋਂ ਗਾਹਾਂ ਜੇ ਐਸਕੇਐਮ ਦਾ ਤੁਸੀਂ ਮੋਗੇ ਦਾ ਇਕੱਠ ਦੇਖੋ, ਉਹ ਮੋਗੇ ਇਕੱਠ ਦੇ ਵਿੱਚ ਸਾਂਝੇ ਅੰਦੋਲਨ ਲਈ ਮਤਾ ਪਿਆ ਸੀਗਾ ਔਰ ਸਾਂਝੇ ਅੰਦੋਲਨ ਦੀ ਮੰਗ ਉੱਠੀ ਸੀ ਔਰ ਇਹ ਵੀ ਕਿਹਾ ਸੀ ਵੀ ਜਥੇਬੰਦੀਆਂ ਇੱਕ ਦੂਜੇ ਦੇ ਖਿਲਾਫ ਬਾਹਰੀ ਬਿਆਨਬਾਜ਼ੀ ਤੋਂ ਵੀ ਗੁਰੇਜ਼ ਕਰਨ। ਔਰ ਆਪਾਂ ਵੀ ਜਿਹੜੇ ਇਕੱਠ ਕੀਤੇ, ਉਹਨਾਂ 'ਚ ਵੀ ਮਤੇ ਪਏ ਸੀ, ਲੋਕਾਂ ਦੀਆਂ ਮੰਗਾਂ ਸੀਗੀਆਂ। ਤੋਂ ਅੱਜ ਅਸੀਂ ਫਿਰ ਐਸਕੇਐਮ ਨੂੰ ਆਪਣੇ ਭਰਾਵਾਂ ਨੂੰ ਚਿੱਠੀ ਲਿਖੀ ਆ ਵੀ ਕਿਉਂ ਨਾ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਸਾਂਝਾ ਸੰਘਰਸ਼ ਦਾ ਸੱਦਾ ਆਪਣੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਅਸੀਂ ਦਿੱਤਾ ਵਾ ਔਰ ਦਿੰਦੇ ਰਹਾਂਗੇ। ਇਹਦੇ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ 11 ਅਗਸਤ ਨੂੰ, 11 ਅਗਸਤ ਨੂੰ ਪੂਰੇ ਪੰਜਾਬ ਦੇ ਅੰਦਰ Motorcycle march land pooling policy ਔਰ ਹੋਰਨਾਂ ਮੰਗਾਂ ਨੂੰ ਲੈ ਕੇ ਕਰੂਗਾ। ਔਰ ਜਿਸ ਕਿਸਮ ਨਾਲ ਸਾਡੀਆਂ ਕੇਐਮਐਮ ਦੀਆਂ ਜੁੜੀਆਂ ਹੋਈਆਂ ਜਥੇਬੰਦੀਆਂ ਜ਼ੋਰ ਲਾ ਰਹੀਆਂ ਨੇ, ਤੁਹਾਨੂੰ ਵੀ ਖਬਰਾਂ ਆਉਂਦੇ, ਇਤਿਹਾਸਕ ਮੋਟਰਸਾਈਕਲ ਮਾਰਚ ਹੋਊਗਾ। ਬਾਕੀ ਹੋਰ ਵੀ ਕੋਈ ਵਹੀਕਲ ਲਿਆਉਣਾ ਚਾਹੁੰਦਾ, ਸਵਾਗਤ ਹੋਊਗਾ। ਲੁਧਿਆਣੇ ਦੇ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਸਥਾਨਕ, ਜਿਵੇਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ ਹੋਣਾਂ ਦੀ ਆ, ਜਿਵੇਂ ਬੀਕੇਯੂ ਦੁਆਬਾ ਵਾ ਸਾਡੇ ਨੇੜੇ, ਬੀਕੇਯੂ ਆਜ਼ਾਦ ਵੀ ਇਹਦੇ ਨੇੜੇ ਹੈਗੀ ਆ, ਕੁਝ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਥੀ ਵੀ ਹੈਗੇ ਆ, ਇਹ ਰਲ ਕੇ ਇੱਥੇ ਮਾਰਚ ਕਰਕੇ ਵੱਡਾ ਮਾਰਚ ਕਰਨਗੇ ਸਾਰੇ ਸਾਰੇ ਰਲ ਕੇ। ਇਹਦੇ ਨਾਲ ਦੀ ਨਾਲ ਜਿਹੜਾ ਜਲੰਧਰ ਦੇ ਵਿੱਚ 20 ਅਗਸਤ 2025 ਨੂੰ, ਜਿਹੜੇ ਕਿਉਂਕਿ ਪੰਜਾਬ ਪੁੱਡਾ ਦਾ ਹੈੱਡ ਆਫਿਸ ਹੈ ਜਲੰਧਰ ਦੇ ਵਿੱਚ, ਔਰ ਉੱਥੇ ਲਗਭਗ ਅਸੀਂ ਜਿਸ ਕਿਸਮ ਨਾਲ ਕਿਸਾਨ ਸਹਿਯੋਗ ਕਰ ਰਹੇ ਆ, ਕੋਸ਼ਿਸ਼ ਕਰਾਂਗੇ ਵੀ ਲੱਖਾਂ ਵਰਗੇ ਇਕੱਠ ਹੋ ਜਾਣ ਜਲੰਧਰ ਦੇ ਵਿੱਚ। ਔਰ ਇਹਨਾਂ ਦੋਵਾਂ ਪ੍ਰੋਗਰਾਮਾਂ ਵਿੱਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਕਰ ਰਿਹਾ, ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਲੋਕਾਂ ਨੂੰ ਸ਼ਾਮਲ ਜਿਹੜਾ ਵਾ ਉਹ ਹੋਣ ਦਾ ਸੱਦਾ ਦੇਵਾਂਗੇ। ਤਾਂ ਜੋ ਅਸੀਂ ਦੇਖਿਆ ਲੁਧਿਆਣੇ 'ਚ ਇੱਕ ਆਮ ਆਦਮੀ ਪਾਰਟੀ ਦਾ ਇਹਨਾਂ ਦਾ ਆਗੂ ਅਸਤੀਫਾ ਦੇ ਗਿਆ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਅਹੁਦੇਦਾਰ ਨੇ ਅਸਤੀਫਾ ਦਿੱਤਾ ਹੈਗਾ ਵਾ। ਔਰ ਪੰਜਾਬ ਦੀਆਂ ਜ਼ਮੀਨਾਂ ਤੇ ਕਾਰਪੋਰੇਟ ਕਿਸੇ ਨਾ ਕਿਸੇ ਢੰਗ ਵਿੱਚ ਕਬਜ਼ਾ ਕਰਨਾ ਚਾਹੁੰਦਾ ਵਾ। ਇਹ ਆ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਭਾਰਤਮਾਲਾ ਪ੍ਰੋਜੈਕਟ ਹੋਵੇ, ਚਾਹੇ ਇਹਦੋਂ ਪਿੱਛੇ ਉਹ ਕਹਿੰਦੇ ਬੁਲਟ ਟ੍ਰੇਨ ਆ ਰਹੀ ਹੈ ਉਹਦੇ ਵਿੱਚ ਜ਼ਮੀਨਾਂ ਦੀ ਐਕੁਜੀਸ਼ਨ ਹੋਵੇ, ਚਾਹੇ ਆਬਾਦਕਾਰ ਕਿਸਾਨਾਂ ਦਾ ਉਜਾੜਾ ਹੋਵੇ, ਯਾਨੀ ਅਲੱਗ-ਅਲੱਗ ਢੰਗ ਨਾਲ ਜ਼ਮੀਨਾਂ ਨੂੰ ਖੋਹਣ ਦੀ ਤਿਆਰੀ ਵਿੱਚ ਆ। ਔਰ ਪੰਜਾਬ ਦੇ ਕਿਸਾਨ ਕਦੀ ਵੀ ਆਪਣੇ ਜੀਂਦੇ ਜੀ ਇਹਨਾਂ ਜ਼ਮੀਨਾਂ ਨੂੰ ਜਾਣ ਨਹੀਂ ਦੇਣਗੇ। ਔਰ ਨਾਲ ਤੁਹਾਨੂੰ ਜਾਣਕਾਰੀ ਦੇ ਦਿਆਂ, ਅਸੀਂ ਫਿਰ ਅੱਜ ਇਸ ਸੱਦੇ ਵਾਸਤੇ ਸਾਰਿਆਂ ਨੂੰ ਸੱਦਿਆ ਔਰ 5 ਅਗਸਤ ਨੂੰ ਜਲੰਧਰ ਵਿੱਚ ਸਾਡੀ ਕੇਐਮਐਮ ਦੀ ਵੱਡੀ ਮੀਟਿੰਗ ਹੋਊਗੀ। ਔਰ ਕਿਹੜੀ ਗਰਾਊਂਡ ਅਸੀਂ ਸਿਲੈਕਟ ਕਰਦੇ ਹਾਂ ਉੱਥੇ ਵੀ ਕਿਹੜੀ ਗਰਾਊਂਡ ਦੇ ਵਿੱਚ ਸਾਡਾ ਇਕੱਠ ਹੋਵੇ, ਔਰ ਉੱਥੇ ਵੀ ਤੁਹਾਡੀ ਪ੍ਰੈਸ ਨੂੰ ਜਾਣਕਾਰੀ ਵੀ ਉੱਥੇ ਪ੍ਰੈਸ ਕਾਨਫਰੰਸ ਇਕੱਠ ਤੋਂ ਬਾਅਦ ਕਰਾਂਗੇ। ਅੱਜ ਤੁਹਾਡੇ ਕੋਲ ਜਾਣਕਾਰੀ ਦੇ ਦਈਏ। ਸੋ ਜਲੰਧਰ 5 ਨੂੰ ਕਿਸਾਨ ਮਜ਼ਦੂਰ ਮੋਰਚਾ ਮੀਟਿੰਗ ਕਰਕੇ ਸਾਰੇ ਜਿਹੜੇ ਪ੍ਰਬੰਧ ਆ ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲਊਗਾ ਵੀ ਵੱਡਾ ਇਕੱਠ ਕਿਵੇਂ ਕਰਨਾ ਹੈਗਾ। ਔਰ ਅਸੀਂ ਲੋਕਾਂ ਨੂੰ ਇਹਨਾਂ ਅੰਦੋਲਨਾਂ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੇ ਹਾਂ। ਔਰ ਮੈਂ ਹੁਣ ਚਾਹੂੰਗਾ ਮੰਗਟ ਸਾਹਿਬ ਤੁਹਾਡੇ ਨਾਲ ਗੱਲ ਕਰ ਲੈਣੀ।
ਸਾਰੇ ਆਏ ਸਤਿਕਾਰਯੋਗ ਪੱਤਰਕਾਰਾਂ ਨੂੰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜਿਵੇਂ ਪੰਧੇਰ ਸਾਹਿਬ ਨੇ ਤੇ ਰਾਏ ਸਾਹਿਬ ਨੇ ਦੱਸਿਆ ਕਿ ਪੂਰਾ ਪੰਜਾਬ ਨਹੀਂ, ਹਿੰਦੁਸਤਾਨ ਦੇ ਜਿਹੜੇ ਜਿੰਨੇ ਵੀ ਕਿਸਾਨ ਨੇ, ਉਹ ਚਾਹੁੰਦੇ ਨੇ ਕਿ ਇਕੱਠ ਹੋਵੇ, ਏਕਾ ਹੋਵੇ ਸਾਰੀਆਂ ਜਥੇਬੰਦੀਆਂ ਦਾ। ਔਰ ਜਿਸ ਤਰ੍ਹਾਂ ਜੇ ਆਪਾਂ ਗੱਲ ਕਰੀਏ ਲੈਂਡ ਐਕੁਜੀਸ਼ਨ ਦੀ, ਉਹ ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈਗਾ। ਜਿਹੜਾ ਲੈਂਡ ਪੂਲਿੰਗ ਹੈ, ਇਹਦੇ ਨਾਲ ਦਾ ਸਿਮਿਲਰ ਮਸਲਾ ਮੱਧ ਪ੍ਰਦੇਸ਼ ਦੇ ਵਿੱਚ ਹੈ, ਰਾਜਸਥਾਨ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਰਾਜਸਥਾਨ ਦੇ ਵਿੱਚ ਜਦੋਂ ਸਾਡਾ ਪਿਛਲੀ 25 ਤਰੀਕ ਨੂੰ ਦਿੱਲੀ ਦੀ ਸਾਡੀ ਕੇਐਮਐਮ ਦੀ ਮੀਟਿੰਗ ਸੀ, ਸਾਡੇ ਕੋਲ ਉੱਥੇ 75 ਪਿੰਡਾਂ ਦੇ ਡੈਲੀਗੇਟਸ ਆਏ ਸੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜਿਆ ਜਾ ਰਿਹਾ ਆ। ਕਿਉਂ ਉਜਾੜਿਆ ਜਾ ਰਿਹਾ? ਕਿਉਂਕਿ ਉੱਥੇ ਇੱਕ ਮਗਰਮੱਛਾਂ ਦਾ ਰਿਜ਼ਰਵਰ ਬਣਾਉਣਾ ਹੈ। ਹੁਣ ਰਿਜ਼ਰਵਰ ਕਿਤੇ ਵੀ ਬਣਾਇਆ ਜਾ ਸਕਦਾ, ਪਿੰਡ ਉਜਾੜ ਕੇ ਰਿਜ਼ਰਵਰ ਬਣਾਉਣ ਦਾ ਕੋਈ ਤਰਕ ਨਹੀਂਗਾ। ਇਸੇ ਤਰ੍ਹਾਂ ਜਿਹੜੀ ਦਿੱਲੀ ਮੁੰਬਈ ਹਾਈਵੇ ਹੈ, ਉਹਦੇ ਆਲੇ ਦੁਆਲੇ 180 ਪਿੰਡਾਂ ਨੂੰ ਖਾਲੀ ਕਰਨ ਦਾ ਨੋਟਿਸ ਆ ਗਿਆ ਹੈ। ਹੁਣ ਮਸਲਾ ਇਸ ਗੱਲ ਦਾ ਆ ਵੀ ਜਿਹੜਾ ਹਿੰਦੁਸਤਾਨ ਹੈ, ਉਹ ਇੱਕ ਰੂਰਲ ਕੰਟਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕ੍ਰਿਸ਼ੀ ਪ੍ਰਧਾਨ ਮੁਲਕ ਹੈ। ਪੰਜਾਬ ਤੇ ਕ੍ਰਿਸ਼ੀ ਪ੍ਰਧਾਨ ਸੂਬਾ ਹੈਗਾ ਹੀ ਹੈਗਾ। ਹਿੰਦੁਸਤਾਨ ਦੀ ਜਿਹੜੀ ਵੱਡੀ ਆਬਾਦੀ ਹੈ, ਉਹ ਖੇਤੀਬਾੜੀ ਨਾਲ ਸੰਬੰਧਿਤ ਹੈ। ਤੇ ਜੇ ਪਿੰਡ ਹੀ ਉੱਜੜ ਜਾਣਗੇ, ਸਾਡਾ ਜਿਹੜੇ ਸਾਡੀ ਸੰਸਕ੍ਰਿਤੀ ਹੈ, ਜਿਹੜਾ ਸਾਡਾ ਕਲਚਰ ਹੈ, ਉਹਨੂੰ ਵੀ ਇਹ ਨਾਲ ਦੀ ਨਾਲ ਬਹੁਤ ਵੱਡਾ ਇੰਪੈਕਟ ਪਏਗਾ। ਔਰ ਮੈਂ ਦੱਸ ਦੇਣਾ ਚਾਹੁੰਦਾ ਵੀ ਮੇਰੇ ਕੋਲ ਹੁਣੀ ਹੁਣੀ ਜਾਣਕਾਰੀ ਆਈ ਹੈ ਕਿ ਜਿਵੇਂ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇ ਲੈਂਡ ਐਕੁਜੀਸ਼ਨ ਦੇ ਖਿਲਾਫ, ਅੱਜ ਦੋਰਾਹੇ ਦੇ ਨਾਲ ਮੇਰਾ ਜਿਹੜਾ ਜੱਦੀ ਪਿੰਡ ਹੈਗਾ ਰਾਮਪੁਰ, ਰਾਮਪੁਰ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ, ਜਿਹਨੇ ਅੱਜ ਮਤਾ ਪਾਇਆ ਵੀ 1 ਇੰਚ ਵੀ ਇਸ ਪਾਲਿਸੀ, ਜਿਹੜੀ ਲੈਂਡ ਗ੍ਰੈਬਿੰਗ ਪਾਲਿਸੀ ਹੈ, ਲੈਂਡ ਪੂਲਿੰਗ ਪਾਲਿਸੀ ਨਹੀਂ ਹੈ, ਲੈਂਡ ਗ੍ਰੈਬਿੰਗ ਪਾਲਿਸੀ ਹੈ, 1 ਇੰਚ ਵੀ ਜ਼ਮੀਨ ਉਹਦੇ ਵਿੱਚ ਨਹੀਂ ਦਿੱਤੀ ਜਾਏਗੀ। ਔਰ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ।